ਜ਼ਿਲ੍ਹਾ tarn taran ਦੇ ਅਧੀਨ ਆਉਂਦੇ ਹਲਕਾ ਪੱਟੀ ਦੇ ਪਿੰਡ ਸੀਤੋ ਦੇ ਵਿੱਚ ਇੱਕ ਸਾਧ ਵੱਲੋਂ ਪੁੱਤ ਦੀ ਦਾਤ ਦੇ ਝਾਂਸੇ ਦੇ ਕੇ ਇੱਕ 27 ਸਾਲਾ ਔਰਤ ਦੇ ਨਾਲ ਜਬਰ ਜਨਾਹ ਕੀਤਾ ਗਿਆ। ਇਸ ਸੰਬੰਧ ਵਿੱਚ ਪੀੜਿਤ ਨਵਦੀਪ ਕੌਰ ਦੇ ਪਰਿਵਾਰ ਨੇ ਰੋ ਰੋ ਕੇ ਸਾਰੀ ਦਾਸਤਾਨ ਨੂੰ ਬਿਆਨ ਕੀਤਾ ਹੈ। ਨਵਦੀਪ ਕੌਰ ਨੇ ਜਾਣਕਾਰੀ ਦੇਣ ਦੌਰਾਨ ਦੱਸਿਆ ਹੈ ਕਿ ਬੀਤੇ ਦਿਨੀ ਬਾਬਾ ਕੁਲਵੰਤ ਸਿੰਘ ਉਰਫ ਕੰਤਾ ਨੇ ਕਿਹਾ ਹੈ ਕਿ ਜੇਕਰ ਤੁਸੀਂ ਪੰਜ ਚੌਂਕੀਆਂ ਭਰਦੇ ਹੋ ਤਾਂ ਤੁਹਾਨੂੰ ਪੁੱਤ ਹੀ ਹੋਵੇਗਾ। ਅਸੀਂ ਪੰਜ ਚੌਂਕੀਆਂ ਵਿੱਚੋਂ ਬੀਤੇ ਦਿਨ ਪਹਿਲੀ ਚੌਂਕੀ ਭਰਨ ਆਏ ਤਾਂ ਬਾਬਾ ਕੁਲਵੰਤ ਸਿੰਘ ਵੱਲੋਂ ਮੈਨੂੰ ਰਾਤ ਦੇ ਹਨੇਰੇ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਕਿਹਾ ਗਿਆ ਸੀ। ਮੈਂ ਅਤੇ ਮੇਰਾ ਪਤੀ ਬਾਬਾ ਕੁਲਵੰਤ ਸਿੰਘ ਕੋਲ ਪਿੰਡ ਸੀਤੋ ਪਹੁੰਚੇ ਤਾਂ ਬਾਬੇ ਕੁਲਵੰਤ ਸਿੰਘ ਵੱਲੋਂ ਸਾਡੇ ਰੋਟੀ ਦੇ ਵਿੱਚ ਕੋਈ ਨਸ਼ੀਲਾ ਪਦਾਰਥ ਮਿਲਾ ਦਿੱਤਾ ਗਿਆ। ਮੈਂ ਅਤੇ ਮੇਰਾ ਪਤੀ ਨਸ਼ੇ ਦੀ ਹਾਲਤ ਦੇ ਵਿੱਚ ਆਪਣਾ ਹੋਸ਼ੋ ਹਵਾਸ ਗਵਾ ਚੁੱਕੇ ਸੀ, ਜਿਸ ਤੋਂ ਬਾਅਦ ਉਸ ਬਾਬੇ ਵੱਲੋਂ ਜਬਰ ਜਨਾਹ ਕੀਤਾ ਗਿਆ। ਜਦੋਂ ਉਸ ਨੂੰ ਹੋਸ਼ ਆਈ, ਉਦੋਂ ਤੱਕ ਬਾਬਾ ਕੁਲਵੰਤ ਸਿੰਘ ਮੇਰੀ ਪੱਤ ਲੁੱਟ ਚੁੱਕਾ ਸੀ। ਇਸ ਸਬੰਧ ਦੇ ਵਿੱਚ ਮੈਂ ਉੱਥੋਂ ਭੱਜ ਕੇ ਆਪਣੀ ਜਾਨ ਬਚਾਈ ਤਾਂ ਆਪਣੇ ਬੇਹੋਸ਼ ਹਾਲਤ ਦੇ ਵਿੱਚ ਪਤੀ ਕੋਲ ਪਹੁੰਚੀ, ਆਪਣੀ ਹਾਲਤ ਬਾਰੇ ਦੱਸਿਆ ਤਾਂ ਮੇਰੇ ਘਰ ਵਾਲੇ ਨੇ ਮੇਰੀ ਭੈਣ ਨੂੰ ਫੋਨ ਕੀਤਾ ਤਾਂ ਉਹਨਾਂ ਵੱਲੋਂ ਮੌਕੇ ਉੱਤੇ ਪਹੁੰਚ ਕੇ ਸਾਨੂੰ ਬਾਬੇ ਕੁਲਵੰਤ ਸਿੰਘ ਦੇ ਜਾਲ ਦੇ ਵਿੱਚੋਂ ਕੱਢਿਆ ਗਿਆ। ਜਦੋਂ ਇਸ ਮਾਮਲੇ ਸੰਬੰਧੀ ਪੱਤਰਕਾਰਾਂ ਵੱਲੋਂ ਦੂਸਰੀ ਧਿਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਇਸ ਬਾਬਤ ਕੀ ਕੁਝ ਕਿਹਾ, ਆਓ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਨਵਦੀਪ ਕੌਰ।
ਕੀ ਗੱਲਬਾਤ ਭੈਣ ਹੋਈ ਹੈ?
ਹਾਏ, ਬਾਬੇ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ, ਇਹਨਾਂ ਨੇ ਇੱਜ਼ਤ ਲੁੱਟੀ। ਇਹ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ ਆ ਨਾ, ਇਹ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਆ। ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ। ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਧੱਕਾ ਹੋਇਆ ਬਹੁਤ ਜ਼ਿਆਦਾ।
ਇਹ ਕੌਣ ਹੈ, ਕਿੱਥੋਂ ਦਾ ਬਾਬਾ?
ਇਹ ਸੀ ਤੋਂ।
ਕੀ ਨਾਂ ਕੀ ਬਾਬੇ ਦਾ?
ਕੁਲਵੰਤ ਸਿੰਘ ਕੰਤਾ ਬਾਬਾ।
ਤੇ ਤੁਹਾਨੂੰ ਕਿੱਦਾਂ, ਮਤਲਬ ਕਿੱਦਾਂ ਗਏ ਤੁਸੀਂ ਇਹਨਾਂ ਕੋਲੇ?
ਸਾਈ ਪੁੱਤਰ ਦੀ ਦਾਤ ਦਾ ਕਰਕੇ ਗਏ ਕਿ ਤੁਹਾਨੂੰ ਪੁੱਤਰ ਮਿਲੂਗਾ, ਪੰਜ ਇਸ਼ਨਾਨ ਕਰਾਉਣੇ ਤੁਹਾਨੂੰ। ਸਾਨੂੰ ਗੋਲੀਆਂ ਦਿੱਤੀਆਂ ਗਈਆਂ, ਗੋਲੀਆਂ ਦੇ ਕੇ ਸਾਨੂੰ ਰਾਤ ਸਵਾਰਦਾ ਮੇਰੇ ਘਰ ਵਾਲੇ ਨੂੰ, ਮੈਨੂੰ ਮੋਟਰ ਤੇ ਲੈ ਗਏ, ਕੁੜੀ ਮੇਰੀ ਨੂੰ ਅੰਦਰ ਵਾੜਤਾ, ਮੈਨੂੰ ਉੱਥੇ ਖੜ ਕੇ ਮੇਰੀ ਇੱਜ਼ਤ ਲੁੱਟੀ ਗਈ। ਮੈਂ ਆਪਣੀ ਆਪਣੀ ਜਾਨ ਬਚਾ ਕੇ ਮਸਾਂ ਵਾਪਸ ਆਈ ਆਪਣੇ ਘਰੇ। ਮੈਨੂੰ ਇਨਸਾਫ ਚਾਹੀਦਾ ਹੈ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਕਿੰਨੇ ਜਣੇ ਸੀ ਭੈਣ ਨਾਲ?
ਦੋ ਮੁੰਡੇ ਹੋਰ ਵਾਪਸ ਆਏ ਉੱਥੇ ਮੋਟਰਸਾਈਕਲ ਤੇ ਸੀ ਦੋ ਮੁੰਡੇ। ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ, ਮੈਨੂੰ ਕੁਛ ਨਹੀਂ ਸਮਝ ਲੱਗੀ। ਮੈਂ 2.5 ਘੰਟਿਆਂ ਬਾਅਦ ਜਦੋਂ ਮੈਨੂੰ ਜਾਗ ਆਈ, ਮੈਂ ਆਪਣੀ ਹੋਸ਼ 'ਚ ਆਈ, ਮੈਂ ਆਪੇ ਭੱਜ ਕੇ ਆਈ। ਮੈਂ ਹੱਥ ਜੋੜੇ ਕਿ ਬਾਬਾ ਜੀ, ਮੈਂ ਨਹੀਂ ਏਦਾਂ ਦੀ, ਮੈਨੂੰ ਮੇਰੇ ਘਰ ਪਹੁੰਚਾ ਦਿਓ, ਮੈਂ ਨਹੀਂ ਏਦਾਂ ਦੀ।
ਤੇ ਬਾਬੇ ਵੱਲੋਂ ਕੀ ਕਿਹਾ ਜਾ ਰਿਹਾ?
ਬਾਬਾ ਕਹਿੰਦਾ ਮੈਂ ਪੱਗ ਪੈਰਾਂ ਤੇ ਰੱਖ ਕੇ ਆਂਦਾ ਮੈਂ ਮਾਫੀ ਮੰਗ ਲੈਣਾ। ਮੈਨੂੰ ਮਾਫੀ ਦੀ ਨਹੀਂ ਲੋੜ, ਮੈਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਇਹਨਾਂ ਮੋਟਰ ਆਪਣੀ ਤੇ ਲੈ ਕੇ ਗਿਆ ਸੀ, ਕਹਿੰਦਾ ਉੱਥੇ ਇਸ਼ਨਾਨ ਕਰਵਾਉਣੇ, ਜੇ ਘਰੇ ਕਰਵਾਇਆ ਤੇ ਕਿਸੇ ਨੂੰ ਭੂਤ ਚੰਬੜ ਜਾਣਗੇ।
ਲੈ ਕੇ ਕਿੱਥੇ ਗਿਆ ਸੀ ਬਾਬਾ? ਤੇ ਉੱਥੇ ਜਾ ਕੇ ਗਲਤ ਕੰਮ ਕੀਤੇ?
ਉੱਥੇ ਜਾ ਕੇ ਗਲਤ ਕੰਮ ਕੀਤਾ ਗਿਆ ਮੇਰੇ ਨਾਲ।
ਇਸ ਸੰਬੰਧੀ ਦਰਖਾਸਤ ਦਿੱਤੀ ਹੋਈ?
ਹਾਂਜੀ, ਦਿੱਤੀ ਹੈ।
ਤੇ ਕੋਈ ਕਾਰਵਾਈ ਹੋਈ ਹੁਣ ਤੱਕ?
ਹਾਂਜੀ, ਕਾਰਵਾਈ ਅਜੇ ਤੱਕ ਤੇ ਕੋਈ ਨਹੀਂ ਹੋਈ, ਸ਼ਾਮ ਤੱਕ ਸ਼ਾਇਦ ਹੋ ਜੇ।
ਤੇ ਜਿੱਦਾਂ ਇਦਾਂ ਦੇ ਬਾਬੇ ਜਿਹੜੇ ਕਰਦੇ ਆ ਗਲਤ ਕੰਮ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਇਹਨਾਂ ਨੂੰ ਇਹ ਹੈ ਕਿ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨਾਂ ਨੂੰ ਬਖਸ਼ਿਆ ਨਾ ਜਾਵੇ।
ਤੇ ਭੈਣ, ਕਿੰਨੀ ਤਰੀਕ ਦੀ ਗੱਲ ਆ ਤੇ?
ਇਹ 6 ਤਰੀਕ ਮੰਗਲਵਾਰ ਦੀ ਗੱਲ ਹੈ। ਸਾਨੂੰ 8-9 ਵਜੇ ਰਾਤ ਬੁਲਾਇਆ ਗਿਆ ਕਿ ਤੁਸੀਂ ਰਾਤ ਰਹਿਣਾ ਵਾ, ਇਹ ਢਾਲਾ ਹੋਣਾ, ਰਾਤ ਨੂੰ ਇਸ਼ਨਾਨ ਕਰਵਾਉਣਾ ਵਾ। ਮੈਨੂੰ ਪਤਾ ਨਹੀਂ 10 ਕੁ ਦੇ ਕਰੀਬ ਘਰੋਂ ਲੈ ਕੇ ਗਿਆ ਸੀ ਤੇ 12 ਦੇ ਕਰੀਬ ਮੈਂ ਘਰੇ ਆਈ, 12 12:30 ਦੇ ਕਰੀਬ। ਮੈਂ ਆਪਣੇ ਆਦਮੀ ਨੂੰ ਆਣ ਕੇ ਦੱਸਿਆ ਕਿ ਮੇਰੇ ਨਾਲ ਆ ਕੁਝ ਹੋਇਆ। ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ, ਉਹ ਮੈਨੂੰ ਆ ਕੇ ਲੈ ਗਏ ਉੱਥੋਂ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ, ਮੇਰਾ ਮੂੰਹ ਵਿੰਗਾ ਹੋ ਗਿਆ, ਮੈਨੂੰ ਅਟੈਕ ਆ ਗਿਆ, ਫਿਰ ਮੈਨੂੰ ਹਸਪੀਟਲ ਦਾਖਲ ਕਰਵਾਤਾ।
ਨਸ਼ੀਲੀ ਦਵਾਈ ਦਿੱਤੀ ਉਹਦੇ ਨਾਲ ਹੀ?
ਹਾਂਜੀ, ਨਸ਼ੀਲੀ ਦਵਾਈ ਦੇ ਦਿੱਤੀ ਕੋਈ।
ਉਹਦੇ ਨਾਲ ਹੀ ਅਟੈਕ ਹੋਇਆ?
ਹਾਂਜੀ, ਉਹਦੇ ਨਾਲ ਅਟੈਕ ਹੋ ਗਿਆ। ਬਾਬੇ ਦੀ ਘਰ ਦੀ ਵੀ ਨਾਲ ਹੀ ਰਲੀ ਸੀ, ਉਹਨੇ ਮੈਨੂੰ ਭੇਜਿਆ, ਕਹਿੰਦੀ ਤੈਨੂੰ ਕੱਲੀ ਨੂੰ ਹੀ ਜਾਣਾ ਪੈਣਾ ਇਸ਼ਨਾਨ ਕਰਨ, ਅਸੀਂ ਨਾਲ ਨਹੀਂ ਜਾਣਾ ਤੇਰੇ। ਪਹਿਲਾਂ ਮੈਨੂੰ ਕਹਿੰਦੇ ਸੀ ਕਿ ਨਾਲ ਜਾਣਗੇ, ਮੁੜ ਕੇ ਕਹਿੰਦੀ ਮੈਂ ਨਹੀਂ ਜਾਣਾ, ਤੂੰ ਕੱਲੀ ਜਾ। ਉਹਨੇ ਸਕੂਟਰ ਤੇ ਮੈਨੂੰ ਬਿਠਾਇਆ, ਆਪ ਮੋੜ ਤੱਕ ਬਿਠਾ ਕੇ ਗਈ ਮੈਨੂੰ। ਫਿਰ ਦੋ ਬੰਦੇ, ਇੱਕ ਹੋਰ ਦੋ ਬੰਦੇ ਆਏ, ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਕਿ ਉਹ ਕਿਹੜੇ ਬੰਦੇ ਸੀ। ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਮੈਂ ਇਹੋ ਹੀ ਇਨਸਾਫ ਚਾਹੁੰਦੀ ਹਾਂ ਕਿ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜੇਕਰ ਮੈਨੂੰ ਇਨਸਾਫ ਨਾ ਮਿਲਿਆ ਤੇ ਖੁਦ ਜ਼ਿੰਮੇਵਾਰ ਇਹ ਹੋਊਗਾ, ਮੈਂ ਆਪਣਾ ਕਰ ਲੈਣਾ। ਜੇ ਮੇਰੇ ਘਰ ਦੇ ਪਰਿਵਾਰ ਨੂੰ ਵੀ ਕੋਈ ਗੱਲ ਹੋਈ ਤੇ ਇਹੋ ਹੀ ਜ਼ਿੰਮੇਵਾਰ ਹੋਣਗੇ, ਇਸੇ ਘਰ ਦੇ ਇਹੋ ਬਾਬਾ ਹੀ ਜ਼ਿੰਮੇਵਾਰ ਹੋਊਗਾ, ਇਹਦਾ ਪਰਿਵਾਰ ਜ਼ਿੰਮੇਵਾਰ ਹੋਊਗਾ ਸਾਰਾ।
ਤੇ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ?
ਅਸੀਂ 6 ਤਰੀਕ ਨੂੰ ਰਾਤ ਕੋਈ 8:15, 9, 8:30, 9 ਵਜੇ ਦੇ ਕਰੀਬ ਆਏ ਹਾਂ ਇੱਥੇ ਸੀਤੋ ਬਾਬੇ ਦੇ। ਇਹਦਾ ਨਾਂ ਕੰਤਾ ਵਾ। ਅਸੀਂ ਮਤਲਬ ਕਿ ਬੱਚੇ ਦੀ ਦਾਤ ਲੈਣ ਵਾਸਤੇ ਆਏ ਸੀ। ਇਹ ਕਹਿੰਦਾ ਸੀ ਕਿ ਮਤਲਬ ਕਿ ਅਸੀਂ ਇਸ਼ਨਾਨ ਕਰਨਾ ਹੈ, ਤਿੰਨ ਚਾਰ ਕਰਾਵਾਂਗੇ ਤੇ ਫਿਰ ਤੇਰੀ ਝੋਲੀ ਮਤਲਬ ਕਿ ਬੱਚਾ ਹੋਊਗਾ, ਨਹੀਂ ਤਾਂ ਨਹੀਂ ਹੋਊਗਾ।
ਪਹਿਲਾਂ ਵੀ ਬੱਚਾ ਕੋਈ ਹੈਗਾ?
ਪਹਿਲਾਂ ਮੇਰੀ ਗੁੜੀਆ ਵਾ ਜੀ।
ਅੱਛਾ, ਤੇ ਕੀ ਕਹਿੰਦਾ ਸੀ, ਬੇਟਾ ਹੋਊਗਾ?
ਹਾਂ, ਕਹਿੰਦਾ ਹਾਂ, ਕਹਿੰਦਾ ਫਿਰ ਉਹ ਬੇਟਾ ਹੀ ਮਿਲੂਗਾ ਤੈਨੂੰ। ਅਸੀਂ ਆਏ, ਪਹਿਲਾਂ ਕੋਲਡ ਡਰਿੰਕ ਪਿਆਈ ਆ, ਫਿਰ ਇਹਨੇ ਸਾਨੂੰ ਮਤਲਬ ਕਿ ਰੋਟੀ ਰੋਟੀ ਖਵਾਈ ਆ। ਰੋਟੀ ਖਾਂਦਿਆਂ ਸਾਰ ਹੀ ਮੈਂ 10-15 ਮਿੰਟ ਦੇ ਵਿੱਚ ਵਿੱਚ ਮੈਨੂੰ ਬੇਹੋਸ਼ੀ ਜਿਹੀ ਹੋਣ ਲੱਗ ਪਈ ਆ। ਮੈਨੂੰ ਕੁਝ ਨਹੀਂ ਪਤਾ ਕਿ ਮੈਂ ਕਿੱਥੇ ਪਿਆ ਵਾਂ, ਕਿੱਥੇ ਮੇਰੀ ਗੁੜੀਆ ਵਾ, ਮੇਰਾ ਮੰਜਾ ਕਿੱਥੇ, ਮੈਨੂੰ ਕੁਝ ਨਹੀਂ ਪਤਾ। ਠੀਕ ਆ, 12 ਸਾਲ ਪਰ ਇਹ ਆਉਂਦੀ ਆ ਕਿ ਮੈਨੂੰ ਇਹਨੇ ਐਂ ਲਾ ਕੇ ਉਠਾਇਆ ਵਾ ਕਿ ਮੈਨੂੰ ਆਹ ਕੰਮ ਹੋ ਗਿਆ। ਫਿਰ ਮੈਂ ਮਤਲਬ ਕਿ ਮੈਨੂੰ ਕੁਝ ਨਹੀਂ ਸੁੱਝਿਆ। ਫਿਰ ਮੈਂ ਫੋਨ ਕੀਤਾ ਆਪਣੇ ਇੱਥੇ ਕੋਟ ਬੁੱਢੇ ਇੱਕ ਮੇਰੀ ਮਤਲਬ ਕਿ ਸਾਲੀ, ਉਹਨੂੰ ਫੋਨ ਕੀਤਾ। ਫਿਰ ਉਹ ਉਹਨਾਂ ਦਾ ਹਸਬੰਡ ਮੈਨੂੰ ਲੈਣ ਆਇਆ, ਫਿਰ ਅਸੀਂ ਉਹਨਾਂ ਘਰੇ ਗਏ ਹਾਂ। ਮੈਂ ਇਹ ਚਾਹੁੰਦਾ ਵਾਂ ਕਿ ਇਹੋ ਜਿਹੇ ਬੰਦਿਆਂ ਨੂੰ ਫਾਂਸੀ ਤੋਂ ਵੀ ਵੱਧ ਸਜ਼ਾ ਹੋਣੀ ਚਾਹੀਦੀ ਆ, ਸਾਰਿਆਂ ਸਾਹਮਣੇ ਲੰਘਾਉਣਾ ਚਾਹੀਦਾ। ਮੈਂ ਅੱਜ ਤੱਕ ਇਹਦੇ ਚਪੇੜ ਤੱਕ ਨਹੀਂ ਮਾਰੀ, ਮੇਰੇ ਨਾਲ ਇੰਨਾ ਕਿਉਂ ਧੱਕਾ ਹੋ ਗਿਆ?
ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ।
ਕੀ ਗੱਲਬਾਤ ਹੋਈ ਆ ਜਿਹੜੀ ਇੱਥੇ ਭੈਣ ਨੇ ਵੱਲੋਂ ਕਿਸੇ ਬਾਬੇ ਤੇ ਇਲਜ਼ਾਮ ਲਗਾਏ ਕਿ ਉਸ ਤੋਂ ਬਾਅਦ
ਬਾਬੇ ਦੀ ਇਹ ਗੱਲ ਵੀ ਉਹ ਇਸ਼ਨਾਨ ਕਰਨ ਆਈ ਕੁੜੀ ਹੈ ਤੇ ਉਹ ਇੰਨੀ ਗੱਲ ਵੀ ਉਹਨਾਂ ਨੇ ਆ ਕੇ ਸਾਨੂੰ 12 ਵਜੇ ਉਹਨੇ ਫੋਨ ਆ ਕੇ ਲਾਇਆ ਵਾ ਵੀ ਮੇਰੇ ਪੇ ਇਸ ਤਰ੍ਹਾਂ ਬਾਬਾ ਗੰਦਾ ਤੇ ਵੀ ਮੈਨੂੰ ਘਰੋਂ ਆ ਕੇ ਲੈ ਜਾਓ। ਤੇ ਮੈਂ ਆ ਕੇ, ਮੈਂ ਦੋਵੇਂ ਭਰਾ ਗਏ ਤੇ ਅਸੀਂ ਲੈ ਕੇ ਤੇ ਆ ਗਏ ਉਹਨੂੰ ਤੇ ਘਰੇ ਆ ਕੇ ਸਾਰੀ ਗੱਲ ਦਾ ਰਿਜ਼ਲਟ ਦਿੱਤਾ ਉਹਨੇ ਆ ਕੇ ਸਾਰੀ ਗੱਲ ਦਾ ਕਿ ਮੇਰੀ ਇਸ ਤਰ੍ਹਾਂ ਇੱਜ਼ਤ ਲੁੱਟੀ ਗਈ ਆ। ਤੇ ਉਹ ਤੋਂ ਬਾਅਦ ਅਸੀਂ ਲੈ ਗਏ ਹਸਪਤਾਲ ਚ, ਉਹਨੂੰ ਅਟੈਕ ਹੋ ਗਿਆ ਦਾ ਮੂੰਹ ਵਿੰਗਾ ਹੋ ਗਿਆ ਹੈ ਤੇ ਬਸ ਉਹ ਅਸੀਂ ਬਸ ਉਹ ਕੁੜੀ ਮਗਰ ਹੀ ਤੁਰੇ ਫਿਰਦੇ ਰਹੇ ਹਾਂ।
ਦਰਖਾਸਤ ਦਿੱਤੀ ਹੈ?
ਹਾਂਜੀ।
ਦਰਖਾਸਤ ਦਿੱਤੀ ਹੈ?
ਦਰਖਾਸਤ ਦਿੱਤੀ, ਹਾਂਜੀ।
ਕੋਈ ਕਾਰਵਾਈ ਹੋਈ ਪੁਲਿਸ ਵੱਲੋਂ?
ਕਾਰਵਾਈ ਹੋਈ ਆ।
ਕੀ ਕਹਿੰਦੇ?
ਹਾਂਜੀ।
ਪ੍ਰਸ਼ਾਸਨ ਕੀ ਕਹਿੰਦਾ, ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਆਂਦੇ ਨੇ ਕੋਈ ਗੱਲ ਨਹੀਂ, ਦੇਵਾਂਗੇ ਜੋ ਤੁਹਾਡਾ ਵੀ ਸਾਥ ਦੇਵਾਂਗੇ ਜਿਹੜਾ ਹੋਊਗਾ।
ਤੇ ਬਜ਼ੁਰਗੋ, ਕੀ ਨਾਂ ਤੁਹਾਡਾ?
ਹਾਂ, ਪ੍ਰੇਮ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਬੱਚੀ ਨਾਲ?
ਮੇਰੀ ਬੱਚੀ ਦੇ ਇੱਕ ਬਰਾਬਰ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਕਿੰਨੇ ਕਿੰਨੇ ਕੀਤਾ?
ਇਹ ਬਾਬਾ ਕੁਲਵੰਤ ਸਿੰਘ ਹੈ ਸੀ ਤੋਂ ਉਹਨੇ ਕੀਤਾ ਜੀ।
ਤੇ ਕੀ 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 ਚੱਕਰ ਕੀ ਬਣਿਆ, ਕਿਸ ਤਰ੍ਹਾਂ ਗਈ ਬੇਟੀ?
ਚੱਕਰ ਇਹ ਬੱਚੇ ਵਾਸਤੇ ਗਏ ਜੀ, ਉਹ ਕਹਿੰਦਾ ਵੀ ਬੱਚਾ ਹੋਊਗਾ, ਤੁਸੀਂ ਤਾਂ ਸਾਡੀ ਮੋਟਰ ਤੇ ਉਹਨਾਂ ਲੈ ਗਿਆ ਉਹਨੂੰ, ਕੁੜੀ ਨੂੰ ਬੁਲਾ ਕੇ ਨਾਲ ਲੈ ਗਿਆ। ਉੱਥੇ ਜਾ ਕੇ ਇਹਨੇ 12 ਵਜੇ ਜਾ ਕੇ ਇਹਨੇ ਛੱਡਿਆ ਕੁੜੀ ਨੂੰ। ਹਾਂਜੀ।
ਕੀ ਮੰਗ ਕਰਦੇ ਹੋ ਤੇ?
ਬਾਬੇ ਸਾਨੂੰ ਇਨਸਾਫ ਮਿਲ ਜਾਵੇ, ਮੈਨੂੰ ਬਾਬੇ ਕੰਤੇ ਨੂੰ ਫਾਂਸੀ ਦੀ ਸਜ਼ਾ ਪਹਿਲੀ ਗੱਲ ਦੇਣੀ ਚਾਹੀਦੀ ਹੈ। ਘਰ ਵਾਲੀ ਇਹਦੀ ਜਿਹੜੀ ਇਹ ਨਾਲ ਰਲੀ ਇਹਦੇ।
ਹਾਂਜੀ ਬਾਬਾ ਜੀ, ਬੀਤੇ ਦਿਨ ਹੀ ਕੋਈ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਇੱਕ ਤੁਹਾਡੇ ਤੇ ਕੁਝ ਇਲਜ਼ਾਮ ਵੀ ਲੱਗੇ ਜਾਂਦੇ, ਤੁਹਾਡੀ ਦਸਤਾਰ ਵੀ ਲੁਹਾਈ ਜਾਂਦੀ ਹੈ ਤੇ ਬੀਬੀ ਵੱਲੋਂ ਵੀ ਇਲਜ਼ਾਮ ਲਗਾਏ ਜਾਂਦੇ ਨੇ ਤੁਹਾਡੇ ਤੇ ਕਿ ਉਹਦੇ ਨਾਲ ਜਬਰ ਜਨਾਹ ਕੀਤਾ ਗਿਆ ਤੁਹਾਡੇ ਵੱਲੋਂ।
ਉਹ ਤਾਂ ਘਟਨਾ ਜਿਹੜੀ ਆ ਜਾਂਦੀ, ਜਿਹੜਾ ਕੋਈ ਬੋਲ ਲੈਂਦਾ ਬੋਲ ਲੈਂਦਾ, ਪਰ ਅਸੀਂ ਤੇ ਧੋਖੇ ਨਾਲ ਇਹਨਾਂ ਮੈਨੂੰ ਬੁਲਾਇਆ ਗਿਆ ਤੇ ਮੈਂ ਗੱਲ ਸੁਣਨ ਗਿਆ, ਇਹਨਾਂ ਫੋਨ ਮੈਨੂੰ ਲਾਇਆ, ਮੈਂ ਅੱਡੇ ਤੇ ਸਾਂ। ਜਦੋਂ ਮੈਂ ਅੱਡੇ ਤੇ ਬੱਸ ਤੇ ਮੈਂ ਲੜਕੀ ਚੜਾਉਣ ਗਿਆ, ਇਹਨਾਂ ਮੈਨੂੰ ਫੋਨ ਲਾਇਆ, ਕੋਈ ਰਾਤ ਘਟਨਾ ਹੋਈ? ਮੈਂ ਕਿਹਾ ਕੋਈ ਨਹੀਂ ਹੋਈ। ਇਹਨਾਂ ਆਖਿਆ ਸਾਡੇ ਕੋਲ ਆ ਜਾਓ। ਮੈਂ ਇਕੱਲਾ ਹੀ ਗਿਆ ਤੇ ਇਕੱਲੇ ਜਾ ਕੇ ਮੈਂ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਮੈਨੂੰ ਧਮਕਾ ਕੇ, ਉਹ ਇਹਦਾ ਚਾਰ ਬੰਦੇ ਸੀ, ਚੌਂ ਬੰਦਿਆਂ ਨੇ ਪਹਿਲਾਂ ਮੈਨੂੰ ਇਹ ਗੱਲ ਆਖੀ ਵੀ ਤੂੰ ਇਹੋ ਟੱਪਾ ਆਖਣਾ ਵੀ ਗਲਤੀ ਹੋ ਗਈ ਤੇ ਮਾਫੀ, ਤੇ ਆਪਾਂ ਇੱਥੇ ਨਿਬੇੜ ਲਈਏ ਵੀ ਕਿਸੇ ਦੇ ਗੱਲ ਤੇ ਰੌਲਾ ਨਾ ਪਵੇ। ਮੈਂ ਚੌਂ ਦੇ ਝਾਗ 'ਚ ਹਾਂ ਕਰ ਦਿੱਤੀ, ਚੱਲ ਮੇਰੇ ਨਾਲ ਕਰੋ ਕੀ ਗੱਲ ਕਰਨਾ। ਇਹਨਾਂ ਮੁੜ ਕੇ ਮੈਨੂੰ ਦੂਸਰੀ ਬੈਠਕ 'ਚ ਬਹਾ ਕੇ ਇਹਨਾਂ ਦੂਸਰੀ ਬੈਠਕ 'ਚ ਫੋਨ ਕਰ ਕਰਕੇ 15 ਜਨਾਨੀਆਂ, 15 ਹੀ ਬੰਦੇ, 15 ਕੋਲ ਹੀ ਮੋਬਾਈਲ, 15 ਕੋਲ ਹੀ ਡੰਡੇ ਸੋਟੇ। ਮੈਂ ਚੁੱਪ ਕਰਕੇ ਤੇ ਮੈਂ ਜਦੋਂ ਬਾਹਰ ਨਿਕਲਿਆ ਤੇ ਮੈਨੂੰ ਘਬਰਾ ਗਿਆ ਮੈਂ ਵੀ ਇਹ ਕੀ ਬਣਿਆ, ਮੈਨੂੰ ਤੇ ਇਹਨਾਂ ਚੌਂ ਨੇ ਸੱਦਿਆ ਸੀ। ਤੇ ਜਦੋਂ ਇਹਨਾਂ ਆਖਿਆ ਵੀ ਪੱਗ ਲਾਹ, ਮੈਂ ਪੱਗ ਲਾਹ, ਮੈਂ ਕਿਹਾ ਮੈਂ ਨਹੀਂ ਲਾਹੁਣੀ। ਇਹਨੇ ਆਖਿਆ ਬੀਬੀ ਦੇ ਪੈਰਾਂ ਤੇ ਰੱਖੋ। ਮੈਂ ਬੀਬੀ ਦੇ ਪੈਰਾਂ ਤੇ ਪੱਗ ਰੱਖਤੀ। ਇਹਨਾਂ ਮੈਨੂੰ ਬਹੁਤ ਮਾੜਾ ਚੰਗਾ ਲੱਤਾਂ ਲੁੱਤਾਂ ਰੱਖਿਆ, ਧਮਕੀਆਂ ਦਿੱਤੀਆਂ, ਹਥਿਆਰ ਇਹਨਾਂ ਦੇ ਕੋਲ ਤੇ ਆਂਦੇ ਤੈਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ, ਨਹੀਂ ਤੇ ਇਹਨਾਂ ਦੀ ਵੀਡੀਓ ਵੇਖ ਲਓ ਜੇ ਇਹ ਗੱਲ ਆਖੀ ਕਿ ਨਹੀਂ ਆਖੀ।
ਲੱਤਾਂ ਮਾਰਨ ਦੀ ਵੇਖ ਲਓ ਵੀਡੀਓ 'ਚ ਗੱਲ ਇਹਨਾਂ ਆਖੀ ਕਿ ਨਹੀਂ ਆਖੀ। ਮੈਂ ਝੂਠ ਮਾਰਦਾ ਤਾਂ ਦੱਸਣ। ਇਹਨਾਂ ਮੈਨੂੰ ਇਕੱਲੇ ਨੂੰ ਦਬਾ ਕੇ ਦੂਸਰੀ ਬੈਠਕ 'ਚ ਇਹਨਾਂ ਸੱਦ ਕੇ ਮੇਰੀ ਹੱਬੇ ਦਬੇ ਕਰਕੇ ਸਤਾਰ ਲਾ ਕੇ ਇਹਨਾਂ ਮੇਰੇ ਤੋਂ ਪੈਰੀ ਰਖਾਈ ਆ। ਮਾਫੀ ਫੇਰ ਨਹੀਂ ਹੋਈ, ਜੇ ਮਾਫੀ ਹੋ ਗਈ ਆ ਤੇ ਇਹ ਸਬੂਤ ਮੈਨੂੰ ਇਹਨਾਂ ਕਹਿੰਦਾ ਵੀ ਜਾਤੀ ਦੇ ਵਿੱਚ ਵੀ ਚੂੜਿਆ ਚੜਮਿਆ, ਤੂੰ ਇਹ ਕੀ ਗੱਚ ਕੱਚ ਮਾਰੀ, ਤੂੰ ਗੰਦ ਮਾਰ, ਆਪਦੀ ਗੱਦੀ ਚੁੱਕ ਲਓ, ਨਹੀਂ ਤੇ ਇਹਨਾਂ ਦੀ ਵੀਡੀਓ ਪੁੱਛ ਕੇ ਵੇਖ ਲਓ ਵੀ ਇਹਨਾਂ ਆਖਿਆ ਗੱਦੀ ਚੁੱਕ ਦੇ ਜਾ ਕੇ। ਇਹ ਮੈਂ ਚੁੱਪ ਕਰਕੇ ਸ਼ਰਮ ਦਾ ਮਾਰਾ, ਨਾ ਮੈਂ ਇਹਨਾਂ ਨਾਲ ਹੂੰ ਨਾ ਹੰਗਾਰਾ, ਧਮਕੀਆਂ ਹੀ ਇੰਨੀਆਂ ਦਿੱਤੀਆਂ ਤੇ ਮੈਂ ਚੁੱਪ ਕਰਕੇ ਪੱਗ ਲਾ ਕੇ ਤੇ ਇਹਨਾਂ ਦੇ ਪੈਰਾਂ 'ਚ ਰੱਖਤੀ। ਉੱਥੋਂ ਮੈਂ ਆਪਦੇ ਘਰ, ਇਹਨਾਂ ਨੇ ਆਖਦਾ ਮੈਂ ਇਹਨਾਂ ਦੀ ਦੂਸਰੀ ਬੈਠਕ 'ਚ ਇਕੱਲਾ ਹੀ ਜਾ ਕੇ ਬਹਿ ਗਿਆ। ਫਿਰ ਇਹਨਾਂ ਵੀਡੀਓ ਬਣਾ ਬਣਾ ਕੇ ਦੂਰ ਤੱਕ ਘੁਮਾਈਆਂ। ਮੈਨੂੰ ਅਜੇ ਤਾਈਂ ਵੀ ਧਮਕੀਆਂ, ਮੇਰਾ ਰਾਹ ਇਹਨਾਂ ਰਾਹ 'ਚ ਮੱਲ ਲਿਆ, ਮੈਨੂੰ ਉੱਥੇ ਮਠਿਆਈ ਵਾਲਿਆਂ ਨੇ ਛਡਾਇਆ।
ਜਿਹੜੇ ਇਲਜ਼ਾਮ ਲਗਾਏ ਗਏ ਆ ਉਹ ਨਵਦੀ ਵੱਲੋਂ, ਕੀ ਕਹਿੰਦੇ ਉਸ ਬਾਰੇ ਤੁਸੀਂ?
ਉਹ ਆਪਦੀ ਬਾਰੇ, ਉਹ ਤੇ ਆਪਦੀ ਮਰਜ਼ੀ ਨਾਲ ਜੋ ਬੋਲੀ ਜਾਂਦੀ ਬੋਲੀ ਜਾਂਦੀ, ਉਹਦੇ ਬਾਰੇ ਆਪਾਂ ਨੂੰ ਕੋਈ ਨਹੀਂ ਆ। ਉਹ ਜੋ ਇਹਨਾਂ ਨੇ ਬੁਲਾਇਆ, ਉਹਨੂੰ ਪੜ੍ਹਾਇਆ, ਉਹ ਬੋਲਦੀ ਆ। ਇਹ ਇਹਨਾਂ ਨੇ ਪਹਿਲਾਂ ਉਹਨੂੰ ਪੜ੍ਹਾਇਆ ਤੇ ਇਹ ਬੁਲਾਉਂਦੇ ਆ। ਉਹ ਉਤਰਾ ਨਹੀਂ, ਉਹਨੇ ਨਹੀਂ ਕੋਈ ਗੱਲ ਕੀਤੀ, ਨਾ ਸਾਡੇ ਘਰ ਗੱਲ ਕੀਤੀ, ਨਾ ਸਾਡੇ ਬਾਹਰ ਕੋਈ ਵੀ ਗੱਲ ਨਹੀਂ ਕਰਕੇ ਤੇ ਆਪਦੇ ਘਰ ਇਹ ਚਲੇ ਗਏ। ਇਹਨਾਂ ਨੇ ਕੋਈ ਵੀ ਇਹਦੇ ਚ ਸ਼ਬਦ ਨਹੀਂ, ਜਿਹੜੀਆਂ ਇਲਜ਼ਾਮ ਲਾਇਆ ਇਹਨਾਂ ਕੋਟ ਬੁੱਢੇ ਜਾ ਕੇ ਆਪਦੀ ਮੀਟਿੰਗ ਕਰਕੇ ਬਣਾ ਕੇ ਲਾਇਆ। ਇਹਨਾਂ ਮੈਨੂੰ ਇਲਜ਼ਾਮ ਲਾਏ ਆ ਤੇ ਜੇ ਆਖੋ ਤੇ ਗੁਰਦੁਆਰੇ ਵੀ ਜਿੱਥੇ ਆਖੋ ਉੱਥੇ ਮੈਂ ਹੱਥ ਰੱਖ ਕੇ ਜੇ ਮੇਰੀ ਇੱਜ਼ਤ ਲੁੱਟੀ ਆ ਜਾਂ ਕੋਈ ਇਹ ਆਂਦੀ ਮੇਰੀ ਇੱਜ਼ਤ ਲੁੱਟੀ ਆ, ਮੈਂ ਜਿੱਥੇ ਵੀ ਮੈਨੂੰ ਬੰਦੇ ਦਾ ਆਖਣ ਦੇ ਸਾਰਾ ਮੇਰਾ ਪਿੰਡ ਸਹੁੰ ਤਜਾ ਦੇ ਸਕਦਾ, ਮੈਂ ਵੀ ਦੇ ਸਕਦਾ ਵੀ ਜੇ ਮੈਂ ਇਹਦੀ ਇੱਜ਼ਤ ਲੁੱਟੀ ਆ। ਤੇ ਇਹਨੇ ਸਾਰੇ ਪਿੰਡ ਨੂੰ ਭਾਵੇਂ ਪੁੱਛ ਲੈਣ ਕਿ ਕੋਈ ਵੀ ਹੋਏ, ਜੇ ਮੈਂ ਇਹ ਕੰਮ ਦੇ ਵਿੱਚ ਨਹੀਂ ਜਾਂ ਮੈਂ ਕੋਈ ਵੀ ਇਹਨਾਂ ਨਾਲ ਗੱਲਬਾਤ ਨਹੀਂ ਕੀਤੀ ਨਾ। ਮੇਰੀ ਉਮਰ ਵੇਖੋ ਤੇ ਇਹਦੀ ਉਮਰ ਵੇਖੋ, ਇਹਨੇ ਕਿਹੜੀ ਮੈਨੂੰ ਇਲਜ਼ਾਮ ਲਾ ਦਿੱਤਾ। ਜੇ ਤੇ ਮੈਂ ਉਹਦੀ ਕੋਈ ਗੱਲ ਨਹੀਂ, ਹੋਰ ਤਾਂ ਮੈਨੂੰ ਇਹਦਾ ਸੰਬੰਧ ਨਹੀਂ ਲੱਗਦਾ ਜਿਹੜਾ ਵੀ ਇਹਨੇ ਮੇਰੀ ਆਪ ਦੀ ਬੇਇੱਜ਼ਤੀ ਮੇਰੀ ਇਹ ਕਰਦੀ, ਮੈਂ ਨਹੀਂ ਕਰਾਉਂਦਾ ਕਿਸੇ ਤੋਂ, ਨਾ ਆਉਂਦਾ ਹੀ ਆ। ਹਾਂ, ਇਲਜ਼ਾਮ ਲਾਏ ਗਏ ਜਿਹੜੇ ਗਲਤ ਆਏ। ਮੇਰੀ ਉਮਰ ਵੇਖੋ ਤੇ ਇਹਦੀ ਵੇਖੋ, ਇਹ ਮੇਰੀ ਧੀ ਵਰਗੀ ਆ ਤੇ ਮੈਂ ਇਹ ਇਲਜ਼ਾਮ ਇਹ ਕਰਦੇ ਜਿਹੜਾ ਉਹ, ਤੇ ਮੈਂ ਇਹ ਲੋਕਾਂ ਨੇ ਮਗਰ ਲਾ ਕੇ ਜਾਂ ਇਹ ਪਾਉਂਦੀ ਜਾਂ ਕਿਤੇ ਬੰਦੇ ਮਗਰ ਲਾ ਕੇ ਪਾਉਂਦੀ ਆ ਵੀ ਮੇਰੀ ਧੀ ਆ ਤੇ ਮੈਂ ਧੀ ਬਣਾ ਕੇ ਰੱਖੀ ਆ। ਇਹਨੇ ਇਹ ਕੋਈ ਗੱਲ ਨਹੀਂ, 20 ਦੀ 20 10, 12 ਸਾਲਾਂ ਦਾ ਮਾਂ ਪਿਓ ਆਉਂਦਾ ਵਾ, 20 20 ਸਾਲਾਂ ਦੀ ਭੈਣ।
ਹਾਂਜੀ, ਕੀ ਨਾਂ ਜੀ ਤੁਹਾਡਾ?
ਪਰਮਜੀਤ ਸਿੰਘ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਧੋਤੇਵਾਲ ਜੀ।
ਹਾਂਜੀ, ਇੱਕ ਪਿੰਡ ਸੀਤੋ ਦੇ ਵਿੱਚ ਇੱਕ ਵੀਡੀਓ ਵਾਇਰਲ ਹੁੰਦੀ ਆ ਬਾਬਾ ਕੰਤਾ ਦੀ, ਕਿੰਨੀ ਕੁ ਸੱਚਾਈ ਲੱਗਦੀ ਕੁੜੀ ਨੇ ਇਲਜ਼ਾਮ ਲਾਇਆ ਜਿਹੜਾ ਇੱਥੇ?
ਉਹਦੇ ਵਿੱਚ ਜੀ ਵੇਖੋ, ਇਲਾਕੇ ਦੀ ਸੰਗਤ ਵੀ ਇਸ ਚੀਜ਼ ਦਾ ਜਿਹੜਾ ਬਾਬਾ ਜੀ ਦੇ ਨਾਲ ਖੜੀ ਤੇ ਯਾਦ ਆਊਗੀ। ਅਸੀਂ ਬਾਬਾ ਜੀ ਤੋਂ ਸਾਰੀ ਗੱਲਬਾਤ ਪੁੱਛ ਕੇ ਜਿਹੜੀ ਅੱਜ ਮੀਡੀਆ ਦੇ ਸਾਹਮਣੇ ਅਸੀਂ ਸਾਡੇ ਸਤਿਕਾਰਯੋਗ ਸਾਡੇ ਭਰਾ ਜਿਹੜਾ ਮੀਡੀਆ ਸਾਹਮਣੇ ਸਾਡੀ ਸੱਜੀ ਬਾਂਹ ਵਾ, ਜੀ ਆਇਆਂ। ਪਹਿਲੀ ਗੱਲ ਤੇ ਅਸੀਂ ਆਖਦੇ ਹਾਂ, ਇਹਦੇ ਵਿੱਚ ਮੈਂ ਜਥੇਬੰਦੀ ਦਾ ਸੇਵਾਦਾਰ ਹੋਣ ਦਾ ਨਾਤੇ ਮੈਂ ਇਹ ਵਿਸ਼ਵਾਸ ਦਿਵਾਉਣਾ ਵਾਂ ਪ੍ਰਸ਼ਾਸਨ ਨੂੰ, ਮਾਨਯੋਗ ਸਾਡੇ ਐਸਐਸਪੀ ਸਾਹਿਬ, ਪ੍ਰਸ਼ਾਸਨ ਪੂਰੇ ਨੂੰ, ਕਿ ਜਿਹੜਾ ਇਹ ਧੱਬਾ ਲਾਇਆ ਗਿਆ ਬਾਬਾ ਜੀ ਹੋਣਾਂ ਤੇ, ਬਿਲਕੁਲੋਂ ਸਰਾਸਰ ਗਲਤ ਤੇ ਝੂਠਾ। ਅੱਜ ਬਾਬਾ ਜੀ ਹੋਣਾਂ ਦੀ ਤਕਰੀਬਨ 60 ਸਾਲ ਦੇ ਕਰੀਬ ਉਮਰ ਆ। ਬਾਬਾ ਜੀ ਹੋਣੀ 17 ਕਿੱਲਿਆਂ ਦੇ ਮਾਲਕ, 100 ਕਿੱਲੇ ਦੇ ਮਾਲਕ, ਜਿਨ੍ਹਾਂ ਦੇ ਨਾਲ ਬਾਬਾ ਜੀ ਰਹੇ ਆ, ਉਹ ਵੀ ਪਰਿਵਾਰ ਇੱਥੇ ਸਾਡਾ ਆ ਜਾਊਗਾ। 25 ਸਾਲ ਬਾਬਾ ਜੀ ਉਹਨਾਂ ਦੇ ਘਰੇ ਰਹੇ ਆ। ਵੇਖੋ, ਇਹ ਗੱਲਾਂ ਨਹੀਂ ਗੀਆਂ ਬਣਦੀਆਂ ਜਿਹੜੇ ਧੱਬੇ ਇਹੋ ਜਿਹੇ ਲਾਉਣੇ। ਬਾਬਾ ਜੀ ਸੇਵਾ ਕਰਦੇ ਆ, ਬਾਬਾ ਸ਼੍ਰੀ ਚੰਦ ਜੀ ਦੀ ਜਿਹੜੀ ਆ ਜੋਤ ਲਾਉਂਦੇ ਆ। ਵੇਖੋ, ਸਾਨੂੰ ਇਹ ਗੱਲਾਂ ਜਿਹੜੀਆਂ ਆਮ ਪਿੰਡ ਲੈਵਲ ਤੇ ਨਹੀਂ ਕਰਨੀਆਂ ਚਾਹੀਦੀਆਂ। ਹੋਰ ਕਿਸੇ ਨਾਲ ਕੋਈ, ਪਹਿਲੀ ਗੱਲ ਤੇ ਨਹੀਂ ਕਿਸੇ ਨਾਲ ਵੀ ਬਣਦੀ ਇਹ ਗੱਲ ਜਿਹੜੀ ਆ, ਜਿਹੜਾ ਧੱਬਾ ਬਾਬਾ ਜੀ ਤੇ ਲਾਇਆ। ਮੈਂ ਤੇ ਨਾ ਹਰ ਇੱਕ ਨੂੰ ਬੇਨਤੀ ਮੈਂ ਕਰਦਾ ਵੀ ਇਹੋ ਜਿਹਾ ਨਾ ਕਿਸੇ ਤੇ ਧੱਬਾ ਲਾਓ ਜਿਹੜਾ ਪੂਰੇ ਆਪਣੇ ਵਰਲਡ ਨੂੰ ਹੀ ਖੰਜਾਬਾ ਉਹਦਾ ਭੁਗਤਣਾ ਪਵੇ। ਇਹੋ ਜਿਹੇ ਅੱਡੇ ਬਹੁਤ ਆ, ਜਿਹੜਾ ਬਾਬਾ ਜੀ ਤੇ ਧੱਬਾ ਲੱਗਾ ਨਾ, ਇਹੋ ਜਿਹੇ ਅੱਡੇ ਕਿੱਥੇ ਨਹੀਂ ਹੈਗੇ। ਫਿਰੋਜ਼ਪੁਰ ਦੇ ਵਿੱਚ ਵੇਖ ਲਓ, tarn taran ਦੇ ਵਿੱਚ ਵੇਖ ਲਓ, ਕਿੰਨੇ ਅੱਡੇ ਆ। ਪਰ ਮੈਂ ਉਸ ਬੀਬੀ ਦੇ ਅਗਾੜੀ ਵੀ ਹੱਥ ਜੋੜੂੰਗਾ ਵੀ ਜੇ ਤੈਨੂੰ ਕੋਈ ਕਰੋੜ ਰੁਪਈਆ ਦੇ ਕੇ ਵੀ ਇਹ ਕੰਮ ਕਰਾਉਂਦਾ ਤੇ ਨਹੀਂ ਕਰਨਾ ਚਾਹੀਦਾ। ਆਪਦੀ ਇੱਜ਼ਤ ਉਹ ਜਿਹੜੀ ਆ, ਆਪਣੀ ਇੱਜ਼ਤ ਆ, ਉਹ ਲੱਖੀਂ ਨਾ ਹਜ਼ਾਰੀਂ ਕਰੋੜਾਂ 'ਚ ਵੀ ਨਹੀਂ ਮਿਲਦੀ। ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਪਹਿਲੀ ਗੱਲ ਵੇਖੋ, ਬਾਬੇ ਦੇ ਕੋਲੇ ਸਾਡਾ ਪੂਰਾ ਇਲਾਕਾ ਆਉਂਦਾ, ਜਦੋਂ ਸਾਨੂੰ ਲੋੜ ਪੈਂਦੀ ਆ, ਮੇਰਾ ਬੇਟਾ ਨਹੀਂ ਆ ਪਿਛਲੇ ਦਿਨਾਂ 'ਚ ਠੀਕ ਆ, ਮੈਂ ਆਪ ਆਇਆ ਬਾਬੇ ਦੇ ਕੋਲੇ। ਸਾਨੂੰ ਗਲਤ ਨਹੀਂ ਕੁਛ ਲੱਗਦਾ, ਨਾ ਗਲਤ ਬਾਬਾ ਜੀ ਇਹੋ ਜਿਹਾ ਕੰਮ ਕਰਦੇ ਆ। ਵੇਖੋ, ਡੇਰੇ ਸਾਹਿਬ ਸੰਗਤ ਲੈ ਕੇ ਬਾਬਾ ਜੀ ਜਾਂਦੇ ਆ। ਜੇ ਇਹਨਾਂ ਨੂੰ 35 ਸਾਲਾਂ ਦੇ ਵਿੱਚ ਬਾਬਾ ਗਲਤ ਦਾ ਹੀ ਨਹੀਂ ਪਤਾ ਲੱਗਾ, ਇਹ ਲੋਕ ਜਾਂਦੇ ਕਿਉਂ ਨਾਲ, ਕਿਉਂ ਆਉਂਦੇ ਆ? ਮੈਂ ਤੇ ਇਹ ਗੱਲ ਕਰੂੰਗਾ ਕਿ ਜੇ 35 ਮਿੰਟਾਂ ਦੇ ਵਿੱਚ ਅਸੀਂ ਵੇਖ ਜਾਂਦੇ ਆ ਵੀ ਬੰਦਾ ਗਲਤ ਆ ਕਿ ਸਹੀ ਆ। ਜੇ 35 ਸਾਲਾਂ 'ਚ ਨਹੀਂ ਇਹਨਾਂ ਲੋਕਾਂ ਨੂੰ ਪਤਾ ਲੱਗਾ ਬਾਬਾ ਕੁਲਵੰਤ ਸਿੰਘ ਗਲਤ ਆ ਕਿ ਸਹੀ ਆ, ਫਿਰ ਆਉਂਦੇ ਕਰਨ ਨੂੰ ਜੋ ਇਹ ਲੋਕ ਆਪ ਬਿਆਨ ਦੇਣ ਡਏ ਆ। ਮੈਂ ਪਿੰਡ ਦੇ ਵਿੱਚ ਆਮ ਬੰਦੇ ਵੇਖੇ ਤੇ ਦੋ ਤਿੰਨ ਘਰ ਆ, ਬਾਕੀ ਸਾਰਾ ਪਿੰਡ ਜਿਹੜਾ ਇਲਾਕਾ ਬਾਬੇ ਦੇ ਨਾਲ ਆ। ਬਾਬੇ ਤੇ ਜਿਹੜਾ ਗਲਤ ਇਲਜ਼ਾਮ ਲਾਇਆ ਗਿਆ ਵਾ, ਉਹਦੇ ਤੇ ਸਾਨੂੰ ਕੁਝ ਵੀ ਕਰਨਾ ਪਿਆ, ਜੇ ਨਾ ਰੁਕੇ ਲੋਕ ਤੇ ਅਸੀਂ ਬਿਲਕੁਲੋਂ ਜਿਹੜਾ ਉਹ ਧਰਨੇ ਦਾ ਰੂਪ ਵੀ ਦੇਣਾ ਪਿਆ ਤੇ ਅਸੀਂ ਦੇਵਾਂਗੇ ਆਪਦੀ ਜਥੇਬੰਦੀ ਵੱਲੋਂ ਜੀ।